ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਸਰਕਾਰੀ ਹਸਪਤਾਲ ਵਿੱਚ ਡਾਕਟਰਾਂ ਦੀ ਅਣਗਹਿਲੀ ਦੇ ਕਾਰਨ ਇੱਕ ਔਰਤ ਨੂੰ ਹਸਪਤਾਲ ਦੇ ਬਾਹਰ ਹੀ ਬੱਚੇ ਨੂੰ ਜਨਮ ਦੇਣਾ ਪਿਆ। ਤਸਵੀਰਾਂ ਹਸਪਤਾਲ ਦੇ ਬੇਬੇ ਨਾਨਕੀ ਲੇਡੀਜ਼ ਵਾਰਡ ਦੇ ਬਾਹਰ ਦੀਆਂ ਨੇ। ਪੀੜਤ ਮਰੀਜ਼ ਮਨਦੀਪ ਕੌਰ ਨੂੰ ਉਸ ਦੇ ਪਰਿਵਾਰਕ ਮੈਂਬਰ ਰਾਤੀ ਬਾਰਾਂ ਵਜੇ ਹਸਪਤਾਲ ਲੈ ਕੇ ਪਹੁੰਚੇ ਸਨ। ਪਰਿਵਾਰ ਦਾ ਇਲਜ਼ਾਮ ਹੈ ਕਿ ਡਾਕਟਰਾਂ ਨੇ ਗਰਭਵਤੀ ਔਰਤ ਨੂੰ ਸਿਰਫ ਇਸ ਲਈ ਦਾਖਲ ਨਹੀਂ ਕੀਤਾ ਕਿਉਂਕਿ ਉਸ ਦੇ ਵਿੱਚ ਸਿਰਫ ਛੇ ਗ੍ਰਾਮ ਖੂਨ ਸੀ। ਪਰਿਵਾਰ ਨੂੰ ਖੂਨ ਦਾ ਇੰਤਜ਼ਾਮ ਕਰਨ ਲਈ ਕਿਹਾ ਗਿਆ ਤੇ ਮਰੀਜ਼ ਨੂੰ ਬਾਹਰ ਭੇਜ ਦਿੱਤਾ ਗਿਆ। ਇਸ ਦੌਰਾਨ ਵਾਰਡ ਦੇ ਬਾਹਰ ਹੀ ਔਰਤ ਨੇ ਬੱਚੀ ਨੂੰ ਜਨਮ ਦੇ ਦਿੱਤਾ। ਸਵਾਲ ਉੱਠਣ ਤੋਂ ਬਾਅਦ ਹਸਪਤਾਲ ਪ੍ਰਸ਼ਾਸਨ ਹੁਣ ਜਾਂਚ ਦੀ ਗੱਲ ਕਹਿ ਰਿਹਾ ਹੈ।
ਤੇ ਇੱਥੇ ਅਸੀਂ ਜਿਹੜੇ ਉੱਤੇ ਗਏ ਆ, ਉੱਤੇ ਗਏ ਤੇ ਉੱਥੇ ਜਾਂਦੀਆਂ ਸਾਨੂੰ ਅਹ, ਡਾਕਟਰ ਪੈ ਗਈਆਂ। ਇੱਕ ਪਤਲੀ ਜਿਹੀ ਡਾਕਟਰ ਪਈ ਬੈਠੀ ਸੀ। ਉਹਨੇ ਡਾਕਟਰ ਨੇ ਕਿਹਾ ਵੀ ਪੰਜ ਛੇ ਗ੍ਰਾਮ ਤੇ ਇਹ 'ਚ ਖੂਨ ਆ, ਦੋ ਬੋਤਲਾਂ ਖੂਨ ਲਿਆਓ ਤੇ ਨਹੀਂ ਤੇ ਤੁਹਾਡਾ ਵੱਡਾ ਆਪਰੇਸ਼ਨ ਹੋਊਗਾ ਤੇ ਤੇ ਆਪਣਾ ਇਹ ਅਪ- ਜਿਸ ਤਰ੍ਹਾਂ ਮਰਜ਼ੀ ਕਰੋ। ਜਦੋਂ ਸਾਨੂੰ ਉਹਨਾਂ ਵੱਡਾ ਆਪਰੇਸ਼ਨ ਦੱਸਿਆ ਤੇ ਅਸੀਂ ਡਰਦੇ ਕੱਢਿਆ ਬਾਹਰ। ਮੈਂ ਕਿਹਾ ਵੱਡਾ ਆਪਰੇਸ਼ਨ ਹੋ ਗਿਆ ਤੇ ਇਹ ਤੇ ਦਿਹਾੜੀਦਾਰ ਕਿੱਥੋਂ, ਤਿੰਨ ਅੱਗੇ ਇਹਦੀਆਂ ਵਿਚਾਰੀ ਦੀਆਂ ਬੇਟੀਆਂ ਨੇ ਤੇ ਕੀ ਕਰੂਗੀ? ਅਸੀਂ ਕੱਢ ਕੇ ਲੈਣ ਦਾ ਥੱਲੇ ਕਿ ਤੁਹਾਡਾ ਨਹੀਂ ਤੇ ਕੇਸ ਨਹੀਂ ਹੋਣਾ। ਅਸੀਂ ਲੈ ਕੇ ਇੱਥੇ ਲੈਣ ਦਾ ਤੇ ਇਹਨਾਂ ਸਾਡੀ ਬਾਤ ਨਹੀਂ ਪੁੱਛੀ, ਗੱਲ ਨਹੀਂ ਸਾਡੀ ਸੁਣੀ ਤੇ ਸਗੋਂ ਇੱਥੇ ਸਾਡਾ ਕੇਸ ਹੋ ਗਿਆ, ਉੱਤਰਦੇ ਉੱਤਰਦੇ ਸਾਡਾ ਕੇਸ ਹੋ ਗਿਆ।
ਮੈਂ ਦੇਖ ਲਿਆ ਔਰ ਇਹਨਾਂ ਨੂੰ ਮੈਂ ਰਿਕੁਐਸਟ ਵੀ ਕੀਤੀ ਹੈ ਕਿ ਤੁਸੀਂ ਦਾਖਲ ਹੋ ਜਾਓ ਐਂਡ ਉਸ attendants, they are ready. Patients ਥੋੜਾ ਰਿਫਿਊਜ਼ਲ ਹੈਗਾ। ਆਈ ਸਟਿਲ ਪਰਸਿਊ them ਕਿ ਇਹ ਦਾਖਲ ਹੋਣ। ਅਸੀਂ ਇਹਨਾਂ ਨੂੰ ਪੂਰੀਆਂ ਦਵਾਈਆਂ ਜਿਹੜੀਆਂ ਹੈਗੀਆਂ, ਹੁਣ ਵੀ ਅਸੀਂ ਦਵਾਈ ਦੇ ਕੇ ਭੇਜਾਂਗਾ ਮੈਂ ਤੁਹਾਨੂੰ ਇੱਥੋਂ। ਤੇ ਬਾਕੀ ਇਹ ਹੈਗਾ ਕਿ I will constitute a inquiry committee regarding this ਕਿ ਜੇ ਤਾਂ ਕਿ ਅਗਾਂਹ ਤੋਂ ਇਹੋ ਜਿਹੀ ਅਨਫੋਰਚੂਨੇਟ ਜਿਹੜੀ ਹੈਗੀ ਆ ਦਿਸ ਇਹ ਘਟਨਾ ਜਿਹੜੀ ਹੈ ਨਾ ਵਾਪਰੇ ਇਸ ਇੰਸਟੀਟਿਊਸ਼ਨ 'ਚ।